ਕੀ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਸਾਲ ਦਾ ਅੰਤਮ ਮਹੀਨਾ ਦਿਸੰਬਰ 2025 ਤੁਹਾਡੇ ਲਈ ਕੋਈ ਅਨੋਖਾ ਸੰਕੇਤ ਲੈ ਕੇ ਆ ਰਿਹਾ ਹੈ? ਇੱਕ ਪਾਸੇ ਇਹ ਮਹੀਨਾ ਸਾਲ ਨੂੰ ਅਲਵਿਦਾ ਕਹਿਣ ਦਾ ਸਮਾਂ ਆ, ਪਰ ਦੂਜੇ ਪਾਸੇ ਇਹ ਆਉਣ ਵਾਲੇ ਨਵੇਂ ਸਾਲ ਦੀ ਨੀਂਹ ਰੱਖਦਾ ਆ। ਤੁਹਾਡੇ ਜੀਵਨ ਦੇ ਚਾਰ ਸਭ ਤੋਂ ਮਹੱਤਵਪੂਰਨ ਖੇਤਰ, ਤੰਦਰੁਸਤੀ, ਤੁਹਾਡੀ ਸਿਹਤ, ਪਰਿਵਾਰਕ ਸੁੱਖ ਕਹਿ ਲਓ, ਕੈਰੀਅਰ ਦੀ ਉਡਾਨ, ਧਨ ਦੀ ਸਥਿਤੀ ਇਸ ਮਹੀਨੇ ਕਿਹੋ ਜਿਹੇ ਰਹਿਣਗੇ? ਮੈਂ ਡਾਕਟਰ 13 ਕੌਰ ਲੈ ਕੇ ਆਈ ਹਾਂ ਤੁਹਾਡੇ ਲਈ ਦਸੰਬਰ ਮਹੀਨੇ ਦਾ ਇਹਨਾਂ ਚਾਰ ਖੇਤਰਾਂ ਦਾ ਐਕੂਰੇਟ ਰਾਸ਼ੀਫਲ। ਅੱਜ ਮੈਂ ਵੈਦਿਕ ਗਣਨਾ ਦੇ ਆਧਾਰ ਤੇ ਤੁਹਾਡੀ ਰਾਸ਼ੀ ਦੇ ਹਰ ਪਹਿਲੂ ਦਾ ਡੂੰਘਾ ਵਿਸ਼ਲੇਸ਼ਣ ਕਰਾਂਗੀ। ਸੋ ਆਪਣੇ ਕੰਮ ਛੱਡ ਦਿਓ, ਸ਼ਾਂਤ ਹੋ ਕੇ ਬੈਠ ਜਾਓ ਮੇਰੀ ਵੀਡੀਓ ਦੇਖਣ ਲਈ ਤੇ ਜਾਣਨ ਲਈ ਕਿ ਤੁਹਾਡੇ ਭਾਗ ਦੇ ਸਿਤਾਰੇ ਦਸੰਬਰ 25 ਚ ਕੀ ਸੰਕੇਤ ਦੇ ਰਹੇ ਆ। ਹੁਣ ਚੱਲਦੀ ਹਾਂ 12 ਰਾਸ਼ੀਆਂ ਵੱਲ ਬਿਨਾਂ ਸਮਾਂ ਗਵਾਇਆ। ਹਰ ਰਾਸ਼ੀ ਲਈ ਚਾਰ ਖੇਤਰ ਰੱਖੇ ਆ, ਇੱਕ ਨਾਲ ਮੈਂ ਦੇ ਦੇਣਾ ਵੈਦਿਕ ਉਪਾਅ। ਤੁਹਾਨੂੰ ਜਰਾ ਵੀ ਲੱਗਦਾ ਕਿ ਦਸੰਬਰ ਮਹੀਨੇ 'ਚ ਕੋਈ ਤਕਲੀਫ ਤੁਹਾਨੂੰ ਮੇਰੀ ਦੱਸੀ ਰਾਸ਼ੀ ਅਨੁਸਾਰ ਦੁਖੀ ਕਰ ਰਹੀ ਆ, ਤਾਂ ਤੁਸੀਂ ਇਹ ਉਪਾਅ ਬਿਨਾਂ ਝਿਜਕ ਕਰ ਲੈਣਾ ਸੰਬੰਧਿਤ ਰਾਸ਼ੀ ਦਾ। ਸਭ ਤੋਂ ਪਹਿਲਾਂ ਵਾਰੀ ਆ ਗਈ ਮੇਖ ਰਾਸ਼ੀ ਦੀ। ਤੁਹਾਡੀ ਸਿਹਤ ਦੀ ਗੱਲ ਕਰਾਂ ਤਾਂ ਸਰੀਰਕ ਤੌਰ ਤੇ ਸੁਧਾਰ ਹੋਏਗਾ, ਮਾਸਪੇਸ਼ੀਆਂ ਦੀ ਤਾਕਤ ਵਧੇਗੀ। ਪਰਿਵਾਰ ਦੀ ਗੱਲ ਕਰਾਂ ਤਾਂ ਘਰ ਦੇ ਵਿੱਚ ਪਿਆਰ ਤੇ ਸਮਝਦਾਰੀ ਬਣੀ ਰਹੇਗੀ। ਕੈਰੀਅਰ ਪੱਖੋਂ ਕੰਮ ਵਿੱਚ ਨਵੀਆਂ ਸ਼ੁਰੂਆਤਾਂ ਦੇ ਮੌਕੇ ਮਿਲਣ ਜਾ ਰਹੇ ਆ। ਪੈਸੇ ਦੀ ਗੱਲ ਕਰਾਂ, ਆਮਦਨ ਸਥਿਰ ਹੈ, ਖਰਚੇ ਘਟਣ ਦੇ ਯੋਗ ਨੇ ਔਰ ਇਹ ਬਹੁਤ ਵਧੀਆ ਗੱਲ ਹੈ। ਤੁਸੀਂ ਇੱਕ ਉਪਾਅ ਕਰ ਦੇਣਾ, ਮੰਗਲਵਾਰ ਜਿੰਨੇ ਵੀ ਇਸ ਮਹੀਨੇ ਚ ਆਉਣਗੇ, ਹਨੂੰਮਾਨ ਜੀ ਦੇ ਸਾਹਮਣੇ ਲਾਲ ਤਾਜ਼ੇ ਫੁੱਲ ਚੜ੍ਹਾ ਦੇਣੇ ਆ, ਨਤਮਸਤਕ ਹੋ ਜਾਣਾ। ਬ੍ਰਿਖ ਰਾਸ਼ੀ ਦੀ ਵਾਰੀ ਆ ਗਈ। ਬ੍ਰਿਖ ਰਾਸ਼ੀ ਵਾਲਿਓ, ਸਿਹਤ ਪੱਖੋਂ ਗਲੇ ਤੇ ਗਰਦਨ ਦੀ ਹਲਕੀ ਤਕਲੀਫ ਤੋਂ ਤੁਸੀਂ ਸਾਵਧਾਨ ਰਹਿਣਾ ਹੋਏਗਾ। ਪਰਿਵਾਰ ਦੇ ਵਿੱਚ ਵੱਡਿਆਂ ਦੀ ਕਿਰਪਾ ਦੇ ਨਾਲ, ਵੱਡਿਆਂ ਦੇ ਆਸ਼ੀਰਵਾਦ ਦੇ ਨਾਲ ਘਰ ਦੇ ਵਿੱਚ ਸੁੱਖ ਸਮਾਧਾਨ ਘਟਣਗੀਆਂ, ਭਾਵ ਚੰਗੀਆਂ ਸ਼ੁਭ ਖਬਰਾਂ ਤੁਹਾਨੂੰ ਸੁਣਨ ਨੂੰ, ਦੇਖਣ ਨੂੰ ਮਿਲਣਗੀਆਂ। ਜੇ ਮੈਂ ਕੈਰੀਅਰ ਦੀ ਗੱਲ ਕਰਾਂ ਤਾਂ ਉੱਚ ਅਧਿਕਾਰੀਆਂ ਵੱਲੋਂ ਤੁਹਾਨੂੰ ਪ੍ਰਸ਼ੰਸਾ ਮਿਲ ਸਕਦੀ ਹੈ, ਜਿਹੜੀ ਕਿ ਰੇਅਰ ਹੁੰਦੀ ਆ, ਕਰਮਾਂ ਵਾਲਿਆਂ ਨੂੰ ਹੀ ਮਿਲਦੀ ਆ। ਸ਼ਾਬਾਸ਼। ਪੈਸੇ ਪੱਖੋਂ ਪੈਸੇ ਦੀ ਸਥਿਤੀ 'ਚ ਆ ਜਾਣਾ ਹੌਲੀ ਹੌਲੀ ਸੁਧਾਰ, ਪਹਿਲਾਂ ਮਜ਼ਬੂਤ ਨਹੀਂ ਸੀ ਸਥਿਤੀ, ਹੁਣ ਹੋ ਜਾਏਗੀ। ਉਪਾਅ ਕਰ ਲਿਓ, ਸ਼ੁੱਕਰਵਾਰ ਜਿਹੜੇ ਮਹੀਨੇ ਚ ਆਉਣੇ ਆ, ਸਫੇਦ ਮਿਠਾਈ ਦਾਨ ਦੇ ਦਿੱਤੀ ਕਿਸੇ ਨੂੰ। ਮਿਥੁਨ ਰਾਸ਼ੀ ਦੀ ਵਾਰੀ ਆ ਗਈ। ਸਿਹਤ ਪੱਖੋਂ ਪੇਟ ਦੀ ਤਕਲੀਫ ਜਾਂ ਗੈਸ ਤੋਂ ਬਚ ਕੇ ਰਹਿਣਾ, ਸੋ ਡਾਈਜੈਸਟਿਵ ਸਿਸਟਮ ਵੀਕ ਰਹੂਗਾ ਤੁਹਾਡਾ ਇਸ ਮਹੀਨੇ। ਪਰਿਵਾਰ ਦੀ ਗੱਲ ਕਰਾਂ ਤਾਂ ਛੋਟੀਆਂ ਗੱਲਾਂ ਜਾਂ ਗੱਲਬਾਤਾਂ, ਜੇ ਕੋਈ ਨਾਰਾਜ਼ਗੀਆਂ, ਮਨਮੁਟਾਵ ਸੀ, ਉਹ ਸੁਲਝ ਜਾਣਗੀਆਂ। ਕੈਰੀਅਰ ਪੱਖੋਂ, ਜੌਬ ਪੱਖੋਂ ਬੁੱਧ ਦੀ energy ਦੇ ਨਾਲ ਕੰਮ ਕਰਨ ਦੇ ਵਿੱਚ ਤੁਹਾਡੇ ਕੰਮ ਦੀ ਗਤੀ 'ਚ ਸਪੀਡ ਆਏਗੀ।
ਪੈਸੇ ਪੱਖੋਂ ਅਚਾਨਕ ਆਮਦਨ ਦੇ ਯੋਗ ਬਣ ਰਹੇ ਆ। ਇੱਕ ਉਪਾਅ ਕਰ ਲਿਓ, ਬੁੱਧਵਾਰ ਨੂੰ ਹਰਾ ਚਾਰਾ ਗਾਂ ਨੂੰ ਖਿਲਾ ਦਿਓ। ਹਰੀ ਚੀਜ਼ ਕੋਈ ਵੀ, ਚਾਹੇ ਪਾਲਕ ਦੀ ਗੁੱਛੀ ਲੈ ਕੇ ਖਿਲਾ ਦਿਓ, ਸਾਗ ਦੀ ਇੱਕ ਗੁੱਛੀ ਲੈ ਕੇ ਖਿਲਾ ਦਿਓ। ਬੜੀਆਂ ਆਪਸ਼ਨਸ ਨੇ ਸਰਦੀਆਂ ਦੇ ਵਿੱਚ ਪਸ਼ੂਆਂ ਨੂੰ ਕੁਝ ਵੀ ਚਾਰਾ ਪਾਉਣ ਦੀਆਂ। ਕਰਕ ਰਾਸ਼ੀ ਦੀ ਵਾਰੀ ਆ ਗਈ। ਸਿਹਤ ਪੱਖੋਂ ਮਾਨਸਿਕ ਦਬਾਅ ਘਟ ਜਾਏਗਾ। ਪਹਿਲਾਂ ਸੀ ਬਹੁਤ ਸਾਰੀਆਂ ਟੈਨਸ਼ਨਸ, ਨੀਂਦ ਤੁਹਾਡੀ ਬਿਹਤਰ ਹੋ ਜਾਏਗੀ। ਪਰਿਵਾਰ ਦੀ ਗੱਲ ਕਰਾਂ ਤਾਂ ਘਰ ਦੇ ਵਿੱਚ ਪਿਆਰ ਤੇ ਸ਼ਾਂਤੀ ਬਣੀ ਰਹਿਣੀ ਹੈ। ਜੌਬ, ਕੈਰੀਅਰ ਪੱਖੋਂ, ਬਿਜ਼ਨਸ ਪੱਖੋਂ, ਵਪਾਰ ਪੱਖੋਂ ਨਵੇਂ ਕੰਮ ਦੇ ਵਿੱਚ ਹੋਰ ਪ੍ਰਗਤੀਸ਼ੀਲ ਨਤੀਜੇ ਤੁਹਾਨੂੰ ਦੇਖਣੇ ਪੈਣਗੇ। ਸੋ ਵਧੀਆ ਗੱਲ ਆ। ਪੈਸੇ ਦੀ ਗੱਲ ਕਰੀਏ ਤਾਂ ਬੱਚਤ ਵਿੱਚ ਵਾਧਾ ਹੋਣ ਜਾ ਰਿਹਾ। ਕਿਉਂ ਬੱਚਤ 'ਚ ਵਾਧਾ ਹੋਣਾ? ਕਿਉਂਕਿ ਖਰਚੇ ਕੰਟਰੋਲ 'ਚ ਆ ਜਾਣੇ ਆ। ਇੱਕ ਉਪਾਅ ਕਰ ਲਿਓ, ਤੁਸੀਂ ਸੋਮਵਾਰ ਨੂੰ ਰਾਤ ਨੂੰ ਉਗਦੇ ਚੰਦਰਮਾ ਨੂੰ ਕੱਚੇ ਦੁੱਧ ਦਾ ਅਰਘ ਦੇ ਦੇਣਾ ਥੋੜ੍ਹਾ ਜਿਹਾ। ਸਿੰਘ ਰਾਸ਼ੀ ਦੀ ਵਾਰੀ ਆ ਗਈ। ਸਿਹਤ ਦੀ ਗੱਲ ਕਰਾਂ, energy ਬਹੁਤ ਵਧੀਆ ਰਹਿਣੀ ਹੈ, ਟੌਪ ਕਲਾਸ। ਪਰ ਇਸ energy ਦੇ ਨਾਲ ਨਾਲ ਗੁੱਸੇ ਤੇ ਤਣਾਅ ਤੇ ਆਪਣੇ ਕਾਬੂ ਰੱਖਿਓ। ਪਰਿਵਾਰ ਵਿੱਚ, ਕਿਉਂਕਿ ਘਰ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਤਣਾਅ ਸੀ, ਪਰ ਹੁਣ ਉਹ ਤਣਾਅ ਦਸੰਬਰ ਵਿੱਚ ਖਤਮ ਹੋਣ ਜਾ ਰਿਹਾ। ਕੈਰੀਅਰ ਦੀ ਗੱਲ ਕਰਾਂ ਤਾਂ ਨਵੀਆਂ ਜ਼ਿੰਮੇਵਾਰੀਆਂ ਤੁਹਾਨੂੰ ਮਿਲ ਸਕਦੀਆਂ। ਪੈਸੇ ਪੱਖੋਂ ਪੈਸੇ ਦੀ ਸਥਿਤੀ ਮਜ਼ਬੂਤ ਰਹਿਣੀ ਆ, ਫਿਕਰ ਨਾਟ। ਉਪਾਅ ਕਰ ਲਓ, ਐਤਵਾਰ ਨੂੰ ਸੂਰਯ ਨਾਰਾਇਣ ਨੂੰ ਜਲ ਅਰਪਣ ਕਰਨਾ ਇਸ਼ਨਾਨ ਕਰਨ ਤੋਂ ਬਾਅਦ। ਐਤਵਾਰ ਜਿੰਨੇ ਵੀ ਆਉਂਦੇ ਆ ਮਹੀਨੇ ਦੇ ਵਿੱਚ, ਇਹ ਉਪਾਅ ਤੁਸੀਂ ਕਰੋਗੇ। ਕੰਨਿਆ ਰਾਸ਼ੀ ਦੀ ਵਾਰੀ ਆ ਗਈ। ਸਿਹਤ ਪੱਖੋਂ ਮਾਨਸਿਕ ਸਕੂਨ ਮਿਲੇਗਾ, ਮਾਨਸਿਕ ਸ਼ਾਂਤੀ ਵਧੇਗੀ, ਚਿੰਤਾਵਾਂ ਘਟ ਜਾਣਗੀਆਂ, ਰਿਸ਼ਤਿਆਂ 'ਚ ਮਿਠਾਸ ਆ ਜਾਏਗੀ, ਅੰਡਰਸਟੈਂਡਿੰਗ ਵੱਧ ਜਾਏਗੀ, ਸਮਝਦਾਰੀ ਵੱਧ ਜਾਏਗੀ। ਕੈਰੀਅਰ ਵਿੱਚ ਨਵੇਂ ਪ੍ਰੋਜੈਕਟ ਮਿਲਣੇ ਆ, ਨਵੀਆਂ ਜ਼ਿੰਮੇਵਾਰੀਆਂ ਮਿਲਣੀਆਂ, ਰੈਡੀ ਹੋ ਜਾਓ। ਪੈਸੇ ਪੱਖੋਂ ਹੌਲੀ ਹੌਲੀ ਨਜ਼ਰ ਆ ਰਿਹਾ ਕਿ ਆਮਦਨ ਸੁਧਰਦੀ ਹੋਈ ਨਜ਼ਰ ਆਏਗੀ। ਇੱਕ ਉਪਾਅ ਕਰ ਲੈਣਾ, ਬੁੱਧਵਾਰ ਨੂੰ ਤੁਸੀਂ ਹਰਾ ਰੁਮਾਲ ਮੰਦਰ 'ਚ ਰੱਖ ਕੇ ਆਉਣਾ, ਨਵਾਂ ਰੁਮਾਲ। ਤੁਲਾ ਰਾਸ਼ੀ ਦੀ ਵਾਰੀ ਆ ਗਈ। ਸਿਹਤ ਪੱਖੋਂ ਤੁਸੀਂ ਬਹੁਤ ਧਿਆਨ ਰੱਖੋਗੇ ਆਪਣੀ ਚਮੜੀ, ਸਕਿਨ ਦੀ ਤੇ ਆਪਣੀ ਬੈਕ ਪੇਨ ਦੀ, ਉਸ ਤੋਂ ਸਾਵਧਾਨ ਰਹੋਗੇ। ਹਲਕੀ ਫੁਲਕੀ ਦਵਾ ਲੈਂਦੇ ਰਹਿਣਾ, ਬਾਡੀ ਮਸਾਜ ਕਰਾ ਸਕਦੇ ਹੋ। ਪਰਿਵਾਰ ਪੱਖੋਂ ਰਿਸ਼ਤੇ ਮਿੱਠੇ, ਪਰ ਗਲਤ ਫਹਿਮੀਆਂ ਹੋ ਸਕਦੀਆਂ ਕਿਤੇ ਕਿਤੇ, ਬਚ ਕੇ ਰਹਿਣਾ। ਕੈਰੀਅਰ ਪੱਖੋਂ ਨਵਾਂ ਕਲਾਇੰਟ ਮਿਲੇਗਾ ਜਾਂ ਤੁਹਾਨੂੰ ਨਵੀਆਂ ਆਪਸ਼ਨਸ, ਨਵੇਂ ਮੌਕੇ ਮਿਲ ਸਕਦੇ ਆ। ਪੈਸੇ ਪੱਖੋਂ ਖਰਚੇ ਕੰਟਰੋਲ 'ਚ ਰਹਿਣਗੇ, ਬਚਤ ਹੋਏਗੀ। ਉਪਾਅ ਕਰ ਲਓ, ਸ਼ੁੱਕਰਵਾਰ ਨੂੰ ਸਫੇਦ ਮਿਠਾਈ ਥੋੜ੍ਹੀ ਜਿਹੀ ਲੈ ਕੇ ਕਿਸੇ ਨੂੰ ਵੀ ਤੁਸੀਂ ਖਿਲਾ ਸਕਦੇ ਹੋ, ਵੰਡ ਸਕਦੇ ਹੋ। ਵ੍ਰਿਸ਼ਚਿਕ ਰਾਸ਼ੀ ਦੀ ਗੱਲ ਕਰਾਂ ਤਾਂ ਸਿਹਤ ਪੱਖੋਂ ਮਨ ਦੀਆਂ ਗਹਿਰੀਆਂ ਚਿੰਤਾਵਾਂ ਤੋਂ ਬਚਣ ਦੀ ਜ਼ਰੂਰਤ ਹੈ। ਪਤਾ ਨਹੀਂ ਕਿਹੜੀਆਂ ਚਿੰਤਾਵਾਂ ਨੇ ਤੁਹਾਡੀਆਂ, ਕਈ ਤਾਂ ਵੈਸੇ ਹੀ ਇਮੈਜੀਨੇਟਿਵ ਹੁੰਦੀਆਂ ਨੇ। ਪਰਿਵਾਰ ਪੱਖੋਂ ਪਤੀ ਪਤਨੀ 'ਚ ਪਿਆਰ ਵਧੇਗਾ। ਕੈਰੀਅਰ ਦੀ ਗੱਲ ਕਰਾਂ ਤਾਂ ਪ੍ਰਮੋਸ਼ਨ ਦੇ ਯੋਗ ਆ, ਤਰੱਕੀ ਦੇ ਯੋਗ ਆ। ਜਾਂਦਿਆਂ ਜਾਂਦਿਆਂ ਸਾਲ 2025 ਤੁਹਾਡੀ ਝੋਲੀ ਖੁਸ਼ੀਆਂ ਨਾਲ ਭਰ ਸਕਦਾ, ਜੋ ਪੈਂਡਿੰਗ ਪ੍ਰਮੋਸ਼ਨ ਰੁਕੀ ਸੀ, ਜਾਂ ਫਿਰ ਕੰਮਾਂ 'ਚ ਸੁਧਾਰ ਆ ਜਾਏਗਾ। ਪੈਸੇ ਪੱਖੋਂ ਅਚਾਨਕ ਲਾਭ ਮਿਲ ਸਕਦਾ ਹੈ। ਤੁਸੀਂ ਮੰਗਲਵਾਰ ਨੂੰ ਲਾਲ ਚੁੰਨੀ ਹਨੂਮਾਨ ਜੀ ਦੇ ਮੰਦਰ ਚੜ੍ਹਾ ਦੇਣੀ ਹੈ। ਧਨੂ ਰਾਸ਼ੀ ਦੀ ਵਾਰੀ ਆ ਗਈ। ਸਿਹਤ ਦੀ ਗੱਲ ਕਰਾਂ, ਤੁਹਾਡੀਆਂ ਜੋੜਾਂ ਤੇ ਹੱਡੀਆਂ ਦੀ ਸੰਭਾਲ ਰੱਖੋਗੇ। ਥੋੜ੍ਹਾ ਮੌਸਮ ਬਦਲ ਰਿਹਾ, ਉੱਦਾਂ ਵੀ ਜਿਹੜੇ ਪੰਚਾਂਗ ਅਨੁਸਾਰ ਗ੍ਰਹਿ ਦੀਆਂ ਦਿਸ਼ਾਵਾਂ ਨੇ, ਦਸ਼ਾਵਾਂ ਨੇ, ਦਿਸ਼ਾਵਾਂ ਨੇ, ਉਹ ਥੋੜ੍ਹੀਆਂ ਤੁਹਾਡੇ ਪੱਖ 'ਚ ਨਹੀਂ ਹੈ। ਸੋ ਜੁਆਇੰਟ ਪੇਨਸ ਤੇ ਹੱਡੀਆਂ ਦੀ ਧਿਆਨ ਰੱਖੋ। ਪਰਿਵਾਰ ਦੀ ਗੱਲ ਕਰਾਂ, ਵੱਡਿਆਂ ਦੀ ਪਿਆਰ, ਕਿਰਪਾ ਤੇ ਆਸ਼ੀਰਵਾਦ ਤੁਹਾਨੂੰ ਮਿਲਦਾ ਰਹੇਗਾ। ਕੈਰੀਅਰ ਪੱਖੋਂ ਐਜੂਕੇਸ਼ਨ ਸੰਬੰਧੀ, ਸਿੱਖਿਆ ਸੰਬੰਧੀ ਬਹੁਤ ਬਹੁਤ ਕੰਮ ਪੋਜ਼ਿਟਿਵ ਸਿਗਨਲ ਦੇ ਰਹੇ ਨੇ, ਤਰੱਕੀ ਆ। ਪੈਸੇ ਦੀ ਗੱਲ, ਖਰਚੇ ਥੋੜ੍ਹੇ ਵੱਧ ਜਾਣਗੇ, ਚੰਗੇ ਕੰਮਾਂ 'ਚ ਪੈਸਾ ਲੱਗੇਗਾ, ਪਰ ਆਮਦਨ ਉਹੀ ਰਹਿਣੀ ਹੈ ਜੋ ਪਹਿਲਾਂ ਸਥਿਰ ਸੀ। ਉਪਾਅ ਕਰ ਲਿਓ ਤੁਸੀਂ, ਵੀਰਵਾਰ ਨੂੰ ਗਊ ਮਾਤਾ ਨੂੰ ਚਣੇ ਤੇ ਗੁੜ ਖਿਲਾ ਦੇਣੇ ਆ, ਵਧੀਆ ਰਹੇਗਾ। ਮਕਰ ਰਾਸ਼ੀ ਦੀ ਵਾਰੀ ਆ ਗਈ। ਸਿਹਤ ਦੀ ਗੱਲ ਕਰਾਂ ਤਾਂ ਠੰਡ ਤੋਂ ਬਚਣਾ, ਨਿੱਘੇ ਕੱਪੜੇ ਪਾ ਕੇ ਰੱਖਣੇ ਆ। ਖੰਘ, ਜ਼ੁਕਾਮ, ਗਲਾ ਖਰਾਬ, ਇਸ ਦਾ ਸੰਭਾਲ ਕਰੋਗੇ। ਪਰਿਵਾਰ ਪੱਖੋਂ ਘਰ ਪਰਿਵਾਰ 'ਚ ਮਿਠਾਸ ਵੱਧ ਜਾਣੀ ਆ, ਵਧੀਆ ਗੱਲ ਆ, ਰਿਸ਼ਤੇ ਨਿੱਘੇ ਬਣਨਗੇ। ਕੈਰੀਅਰ ਦੀ ਗੱਲ ਕਰਾਂ, ਪੁਰਾਣੇ ਕੰਮਾਂ 'ਚ ਸਫਲਤਾ ਮਿਲ ਗਈ। ਪੈਸੇ ਬਿਨਾਂ ਲੋੜ ਤੋਂ ਖਰਚੇ ਨਹੀਂ ਕਰਨੇ, ਖਰਚਿਆਂ ਤੋਂ ਬਚੋ, ਚਾਦਰ ਦੇਖ ਕੇ ਪੈਰ ਪਸਾਰੋ। ਇੱਕ ਉਪਾਅ ਕਰ ਲੈਣਾ, ਸ਼ਨੀਵਾਰ ਨੂੰ ਤੁਸੀਂ ਤਿਲ ਦੇ ਤੇਲ ਦਾ ਇੱਕ ਦੀਵਾ ਸ਼ਾਮ ਨੂੰ ਜਗਾਉਣਾ ਹੈ। ਹਰ ਸ਼ਨੀਵਾਰ, ਮਹੀਨੇ 'ਚ ਜਿੰਨੇ ਸ਼ਨੀਵਾਰ ਆਏ, ਇਹ ਉਪਾਅ ਕਰ ਦੇਣਾ। ਕੁੰਭ ਰਾਸ਼ੀ ਦੀ ਵਾਰੀ ਆ ਗਈ। ਸਿਹਤ ਪੱਖੋਂ ਮਾਨਸਿਕ ਸ਼ਾਂਤੀ ਤੇ ਕਲੈਰਿਟੀ ਬਹੁਤ ਵਧਣੀ ਹੈ। ਪਰਿਵਾਰ ਦੀ ਗੱਲ ਕਰਾਂ ਤੇ ਘਰ ਦਾ ਮਾਹੌਲ ਸੁਖਦਾਈ ਰਹਿਣਾ, ਸੁਖਮਈ ਰਹਿਣਾ, ਸੋ ਫਿਕਰ ਨਹੀਂ ਕਰਨਾ। ਕੈਰੀਅਰ ਪੱਖੋਂ ਪ੍ਰਮੋਸ਼ਨ ਹੈ, ਜਾਂ ਫਿਰ ਜੇ ਤੁਸੀਂ ਬਿਜ਼ਨਸ ਕਰ ਰਹੇ ਹੋ, ਕੋਈ ਤੁਹਾਨੂੰ ਨਵਾਂ ਪ੍ਰੋਜੈਕਟ ਵੀ ਆਸਾਨੀ ਨਾਲ ਹੁਣ ਮਿਲ ਜਾਣਾ, ਜਿਹੜਾ ਬੜੀ ਦੇਰ ਤੋਂ ਤੁਸੀਂ ਇੰਤਜ਼ਾਰ ਕਰ ਰਹੇ ਸੀ। ਪੈਸੇ ਪੱਖੋਂ ਅਚਾਨਕ ਲਾਭ ਦੇ ਯੋਗ ਨੇ। ਤੁਸੀਂ ਉਪਾਅ ਕਰ ਦਿਓ, ਸ਼ਨੀਵਾਰ ਨੂੰ ਕਾਲੇ ਸਾਬਤ ਮਾਂਹ ਦਾਨ ਕਰ ਦਿਓ ਥੋੜ੍ਹੇ ਜਿਹੇ, ਜਿੰਨੇ ਕੁ ਤੁਸੀਂ ਦਾਨ ਕਰ ਸਕਦੇ ਹੋ। ਆਖਰੀ ਰਾਸ਼ੀ ਮੀਨ ਰਾਸ਼ੀ, ਇੰਤਜ਼ਾਰ ਕਰਨਾ ਪਿਆ ਤੁਹਾਨੂੰ, Dr. 13 Kaur ਹਾਜ਼ਰ ਹੈ। ਸਿਹਤ ਦੀ ਗੱਲ ਹੈ, ਮਨ ਤਨ ਫਰੈਸ਼, ਤਾਨ ਹੌਲੀ ਹੌਲੀ ਮਜ਼ਬੂਤੀ। ਪਰਿਵਾਰ ਦੀ ਗੱਲ ਕਰਾਂ ਤਾਂ ਘਰ ਦੇ ਵਿੱਚ ਪਿਆਰ ਤੇ ਲਗਾਅ ਵੱਧ ਜਾਣਾ ਹੈ। ਕੈਰੀਅਰ ਦੀ ਗੱਲ ਕਰਾਂ ਤਾਂ ਕ੍ਰੀਏਟਿਵ ਕੰਮਾਂ ਦੇ ਵਿੱਚ ਇੱਕ ਸ਼ਾਈਨਿੰਗ ਆਏਗੀ, ਚਮਕ ਆਏਗੀ। ਪੈਸੇ ਪੱਖੋਂ ਪੈਸੇ ਦੀ ਸਥਿਤੀ ਪੱਕੀ ਹੋਣ ਵੱਲ, ਕਹਿ ਲਓ ਕਿ ਤੁਸੀਂ ਹੁਣ ਪੈਸਿਆਂ ਨੂੰ ਫਿਕਸਡ ਡਿਪੋਜ਼ਿਟ ਕਰਾਉਣ ਜਾ ਰਹੇ ਹੋ, ਸੰਭਾਲ ਕੇ ਰੱਖਣ ਵਾਲੇ ਹੋ। ਉਪਾਅ ਕਰ ਲਿਓ ਮੀਨ ਰਾਸ਼ੀ ਵਾਲਿਓ, ਜਦੋਂ ਹੀ ਵੀਰਵਾਰ ਆਉਂਦਾ ਤੇ ਕੇਸਰ ਦਾ ਤਿਲਕ ਉਸ ਦਿਨ ਲਾ ਲੈਣਾ ਨਹਾਉਣ ਤੋਂ ਬਾਅਦ। ਸੋ ਮੇਰੇ ਪਿਆਰੇ ਪਿਆਰੇ Dr. 13 Kaur ਦੀ ਜੋਤਿਸ਼ ਨੀਸ਼ ਫੈਮਿਲੀ, ਹੁਣ ਸਮਾਂ ਆ ਗਿਆ ਤੁਹਾਡੇ ਨਾਲ ਜੁੜਨ ਦਾ। ਮੇਰਾ ਅੱਜ ਦਾ ਕਮੈਂਟ ਕੁਐਸਚਨ ਤੁਹਾਨੂੰ ਬੋਲਦੇ ਨਹੀਂ, ਦੱਸਦੇ ਨਹੀਂ। ਦਸੰਬਰ ਦੇ ਵਿੱਚ ਸੂਰਜ ਕਿਉਂਕਿ ਧਨੂ ਰਾਸ਼ੀ 'ਚ ਪ੍ਰਵੇਸ਼ ਕਰਨ ਜਾ ਰਿਹਾ ਤੇ ਇਹ ਆਖਰੀ ਮਹੀਨਾ ਖਰਮਾਸ ਹੈ।
ਖਰਮਾਸ ਮਹੀਨੇ 'ਚ ਤੁਹਾਡੀ ਜ਼ਿੰਦਗੀ ਦੇ ਕਿਹੜੇ ਇੱਕ ਖੇਤਰ 'ਚ, ਜਿਹੜੇ ਮੈਂ ਚਾਰ ਖੇਤਰ ਦੱਸਦੀ ਹਾਂ, ਸਭ ਤੋਂ ਵੱਡਾ ਬਦਲਾਅ ਲਿਆਉਣ ਵਾਲਾ ਹੈ? ਦੱਸੋਗੇ? ਸਿਹਤ, ਕੈਰੀਅਰ, ਪੈਸਾ, ਇਹਦੀ ਗੱਲ ਕਰ ਲਿਓ। ਆਪਣੀ ਰਾਸ਼ੀ ਦੇ ਨਾਲ ਮੈਨੂੰ ਕਮੈਂਟ ਕਰਕੇ ਦੱਸਣਾ ਹੈ ਤੁਹਾਡੀ ਕਿਹੜੀ ਰਾਸ਼ੀ ਹੈ। ਮੈਂ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦੇਣ ਦੀ ਪੂਰੀ ਕੋਸ਼ਿਸ਼ ਕਰਾਂਗੀ। ਸੋ ਇਹ ਸੀ ਦਿਸੰਬਰ 2025 ਦਾ ਵੈਦਿਕ ਪੰਜਾਬ ਪੰਚਾਂਗ ਅਨੁਸਾਰ ਵਿਸ਼ੇਸ਼ ਮਾਸਿਕ ਰਾਸ਼ੀਫਲ। ਯਾਦ ਰੱਖਿਓ, ਇਹ ਜੋਤਿਸ਼ ਜੋ Dr 13 Kaur ਦਿੰਦੀ ਹੈ ਕੈਲਕੂਲੇਟਿਵ ਤਾਂ ਹੈ, ਇਹ ਤੁਹਾਡਾ ਮਾਰਗਦਰਸ਼ਨ ਕਰੇਗਾ। ਅੰਤਿਮ ਫੈਸਲਾ ਤਾਂ ਤੁਹਾਡੇ ਕਰਮਾਂ ਨਾਲ, ਤੁਹਾਡੀ ਇੱਛਾ ਸ਼ਕਤੀ ਨਾਲ ਹੀ ਉਸ ਤੇ ਨਿਰਭਰ ਕਰਦਾ ਨਾ। ਸੋ ਵਿਗਿਆਨਕ ਪੱਖ ਵੀ ਤੁਸੀਂ ਸੋਚੋਗੇ ਕੁਝ ਵੀ ਫੈਸਲਾ ਲੈਣ ਤੋਂ ਪਹਿਲਾਂ। ਤਾਂ ਜੇਕਰ ਤੁਹਾਡੀ ਰਾਸ਼ੀ 'ਚ ਕੋਈ ਚੁਣੌਤੀ ਨਜ਼ਰ ਆਈ ਹੈ, ਮੇਰੀ ਕੈਲਕੂਲੇਸ਼ਨਸ ਵਿੱਚ ਮੈਂ ਦੱਸਿਆ ਆ, ਤਾਂ ਦਿੱਤੇ ਗਏ ਵੈਦਿਕ ਉਪਾਅ ਕਰ ਲੈਣੇ। ਪਰ ਯਾਦ ਰੱਖਣਾ, ਵੈਦਿਕ ਉਪਾਅ ਕਰਦਿਆਂ ਤੁਹਾਡੇ ਮਨ 'ਚ ਸ਼ਰਧਾ ਅਟੁੱਟ ਹੋਣੀ ਚਾਹੀਦੀ ਹੈ ਤੇ ਮਹੀਨੇ ਲਈ ਤੁਸੀਂ ਜੋ ਵੀ ਜਿੰਨੇ ਦਿਨ ਵੀ ਉਹ ਆਉਣਗੇ, ਜਿਸ ਜਿਸ ਦਿਨ ਉਪਾਅ ਕਰਨਾ ਦੱਸਿਆ ਕਰਕੇ ਤੁਸੀਂ ਨਿਸ਼ਚਿੰਤ ਹੋ ਜਾਓਗੇ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਹੈ ਤਾਂ ਮਿਹਰਬਾਨੀ ਕਰਕੇ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਦੋਸਤਾਂ ਦੇ ਨਾਲ ਆਪਣੇ ਸਰਕਲ ਦੇ ਵਿੱਚ, ਤੇ ਮੇਰੇ ਚੈਨਲ Dr 13 Kaur ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਨ੍ਹਾਂ ਨੂੰ ਇੰਤਜ਼ਾਰ ਹੁੰਦਾ ਸਮੁੱਚੇ ਪੂਰੇ ਮਹੀਨੇ ਦੀ ਕੈਲਕੂਲੇਸ਼ਨਸ ਦਾ, ਮੈਂ ਉਹਨਾਂ ਲਈ ਹਾਜ਼ਰ ਸੀ, ਉਹਨਾਂ ਲਈ ਇਹ ਵੀਡੀਓ ਲਿਆ ਕੇ ਪੇਸ਼ ਕਰ ਦਿੱਤੀ ਹੈ। ਮਿਲਦੀ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਸਰਬੱਤ ਦਾ ਭਲਾ। Till then, bye bye.